ਤੁਹਾਡਾ ਇੰਨਾ ਧੰਨਵਾਦੀ ਹੈ ਕਿ ਸ਼ਾਇਦ ਅਸੀਂ ਇਹ ਵੇਲਾ ਕਦੀ ਦੁਬਾਰਾ ਸਾਡੀ ਜ਼ਿੰਦਗੀ ਵਿੱਚ ਨਾ ਆਵੇ। ਤੁਸੀਂ ਜਿਹੜਾ ਅੱਜ ਕੰਮ ਆਪ ਪੈਦਲ ਚੱਲੇ ਹੋ ਐਡੀ ਧੁੱਪ ਦੇ ਵਿੱਚ, ਸਾਡੇ ਭਰਾ ਮੇਅਰ ਸਾਹਿਬ, ਸਾਡੇ ਐਮਐਲਏ ਸਾਹਿਬ, ਜਿਹੜਾ ਤੁਸੀਂ ਐਡਾ ਉਪਰਾਲਾ ਕੀਤਾ, ਇੰਨੀ ਪੁਲਿਸ ਨਾਲ ਲੈ ਕੇ, ਕਾਰਪੋਰੇਸ਼ਨ ਦੇ ਸਾਰੇ ਤੁਸੀਂ ਨੁਮਾਇੰਦੇ ਨਾਲ ਲੈ ਕੇ ਜਿਹੜਾ ਇਹ ਕੰਮ ਕੀਤਾ, ਇਹ ਸਾਡੇ ਬਾਜ਼ਾਰ ਦੇ ਵਿੱਚ, ਸਾਡੇ ਲੁਧਿਆਣੇ ਦੇ ਵਾਸਤੇ ਸਭ ਤੋਂ ਵਧੀਆ ਕੰਮ ਹੈ। ਇੱਥੇ ਐਂਬੂਲੈਂਸਾਂ ਨਹੀਂ ਲੰਘਦੀਆਂ, ਇੱਥੇ ਸਕੂਲਾਂ ਦੇ ਬੱਚਿਆਂ ਦੀਆਂ ਬੱਸਾਂ ਨਹੀਂ ਲੰਘਦੀਆਂ, ਬੜਾ ਹੀ ਜ਼ਿਆਦਾ ਤੰਗ ਹੁੰਦਾ। ਅਸੀਂ ਦੇਖਦੇ ਹਾਂ, ਚੌਂਕ ਦੇ ਵਿੱਚ ਬੈਠੇ ਹਾਂ, ਬਾਜ਼ਾਰ ਦੇ ਮੁੱਖ ਸੇਵਾਦਾਰ ਦੇ ਹੋਣ ਦੇ ਨਾਤੇ ਮੈਂ ਤੁਹਾਡਾ ਇੰਨਾ ਧੰਨਵਾਦੀ ਹਾਂ, ਜਿਹੜਾ ਤੁਸੀਂ ਉਪਰਾਲਾ ਕੀਤਾ, ਮਹਾਰਾਜ ਚਾਹੇ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਔਰ ਇਹ ਇਹ ਇਹੋ ਜਿਹੇ ਕੰਮ ਤੁਸੀਂ ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਕਰਦੇ ਰਹੋ।
ਚਲੋ ਤੁਹਾਡਾ ਸਾਰਿਆਂ ਦਾ, ਤੁਹਾਡਾ ਸਾਰੇ।
ਲੋਕ ਲੋਕਾਂ ਨੂੰ ਦੇਖੋ ਜੀ, ਇਹ ਸਾਡੇ ਬਚਪਨ ਦੇ ਇੱਥੇ ਜੰਮੇ ਪਲੇ ਨੇ। ਪਰਾਸ਼ਰ ਸਾਹਿਬ ਸਾਡੇ ਬਚਪਨ ਦੇ ਅਸੀਂ ਵੇਖਦੇ ਆ ਰਹੇ ਹਾਂ, ਸਾਡੇ ਛੋਟੇ ਨੇ, ਔਰ ਇਹਨਾਂ ਨੇ ਇਹਨਾਂ ਨੇ ਜਿਹੜਾ ਕੰਮ ਕੀਤਾ।
ਅੱਜ ਇੱਕ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਉਹਨਾਂ ਦੇ ਇੱਕ ਟ੍ਰੈਫਿਕ ਨੂੰ ਲੈ ਕੇ ਜੋ ਉਹਨਾਂ ਨੇ ਮੁਹਿੰਮ ਸਟਾਰਟ ਕੀਤੀ ਹੈ ਕਿ ਆਪਾਂ ਲੁਧਿਆਣੇ ਦੇ ਟ੍ਰੈਫਿਕ ਨੂੰ ਜਿੰਨਾ ਹੋ ਸਕੇ ਕੰਜੈਸ਼ਨ ਰਿਡਿਊਸ ਕਰਨੀ ਹੈ, ਤਾਂ ਉਸੇ ਤਹਿਤ ਇਹ ਐਕਟੀਵਿਟੀ ਕੀਤੀ ਜਾ ਰਹੀ ਹੈ। ਇੱਕ ਅਸੀਂ ਅੱਠ ਨੋ ਟੋਲਰੈਂਸ ਰੋਡਸ ਡਿਕਲੇਅਰ ਕੀਤੀਆਂ ਇਨ ਲੁਧਿਆਣਾ, ਜਿਨ੍ਹਾਂ ਦੀ ਯੈਲੋ ਲਾਈਨ ਮਾਰਕਿੰਗ ਕੰਪਲੀਟ ਕੀਤੀ ਗਈ ਹੈ ਅਤੇ ਅੱਜ ਕਾਰਪੋਰੇਸ਼ਨ ਨਾਲ ਇੱਕ ਜੁਆਇੰਟ ਕਾਰਪੋਰੇਸ਼ਨ ਅਤੇ ਆਪਣੇ ਐਮਐਲਏ ਸਾਹਿਬ ਵੀ ਨਾਲ ਨੇ, ਇੱਕ ਜੁਆਇੰਟ ਐਕਟੀਵਿਟੀ ਕੀਤੀ ਜਾ ਰਹੀ ਹੈ ਵੀ ਜੋ ਵੀ ਐਨਕਰੋਚਮੈਂਟਸ ਨੇ ਰੋਡ ਤੇ, ਉਹਨਾਂ ਨੂੰ ਹਟਾ ਕੇ ਰੋਡ ਕਲੀਅਰ ਕਰਾਇਆ ਜਾ ਰਿਹਾ ਹੈ।
ਸਰ, ਉਲੰਘਣਾ ਕਰਨ ਵਾਲਿਆਂ ਨਾਲ ਤੇ ਕੀ ਕਾਰਵਾਈ ਕੀਤੀ ਜਾਏਗੀ?
ਉਲੰਘਣਾ ਕਰਨ ਵਾਲਿਆਂ ਨੂੰ ਫਿਲਹਾਲ ਜਿਵੇਂ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ, ਅਪੀਲ ਕੀਤੀ ਗਈ ਹੈ। ਇਹ ਰੋਡ ਜੋ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣੇ ਇੱਕ ਐਂਬੂਲੈਂਸ ਕ੍ਰਾਸ ਕਰ ਰਹੀ ਹੈ, ਇਹ ਰੋਡ ਅਪਰੋਚ ਰੋਡ ਹੈ। ਸੀਐਮਸੀ ਹਸਪੀਟਲ ਅਤੇ ਸਿਵਲ ਹਸਪੀਟਲ ਦੋਵੇਂ ਹੀ ਲੁਧਿਆਣੇ ਦੇ ਮੇਜਰ ਹਸਪੀਟਲ ਨੇ ਅਤੇ ਟ੍ਰੈਫਿਕ ਜਾਮ ਦੀ ਸਮੱਸਿਆ ਕਰਕੇ ਇੱਥੇ ਐਂਬੂਲੈਂਸਸ ਅਟਕੀਆਂ ਰਹਿੰਦੀਆਂ ਟ੍ਰੈਫਿਕ 'ਚ, ਜੋ ਕਿ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ, ਕਿਸੇ ਦੀ ਜਾਨ ਦਾ ਵੀ ਨੁਕਸਾਨ ਹੁੰਦਾ। ਤਾਂ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ, ਇਹ ਗੱਲ ਸਮਝਾਈ ਗਈ ਹੈ। ਜੇਕਰ ਨਹੀਂ ਸਮਝਦੇ ਤਾਂ ਇਹਨਾਂ ਦਾ ਫਾਈਨ ਵੀ ਲਗਾਇਆ ਜਾਏਗਾ, ਕਾਰਪੋਰੇਸ਼ਨ ਦੁਆਰਾ ਇਹਨਾਂ ਦਾ ਸਮਾਨ ਵੀ ਕਨਫਿਸਕੇਟ ਕੀਤਾ ਜਾਏਗਾ, ਸੀਜ਼ ਕੀਤਾ ਜਾਊਗਾ। ਔਰ ਅੱਜ ਸਾਰਿਆਂ ਦਾ ਜੁਆਇੰਟਲੀ ਐਕਟੀਵਿਟੀ ਕਰਨ ਦਾ ਪਰਪਸ ਹੀ ਇਹੀ ਹੈ ਕਿ ਪੂਰਾ ਐਡਮਿਨਿਸਟ੍ਰੇਸ਼ਨ ਇਕੱਠੇ ਹੋ ਕੇ ਆਪਾਂ ਇਸ ਨੂੰ ਸਕਸੈਸਫੁਲ ਕਰੀਏ।
ਦੇਖੋ, ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਗਈ। ਕਿਸੇ ਕੰਮ ਦਾ ਦਾਇਰਾ ਹੁੰਦਾ, ਹੁਣ ਤਾਂ ਦਾਇਰਾ ਹੀ ਟੱਪ ਗਏ ਲੋਕ। ਦਸ ਉਹ ਚਾਰ ਫੁੱਟ ਅੱਠ ਫੁੱਟ ਦੀ ਦੁਕਾਨ ਆ, ਬਾਰਾਂ ਫੁੱਟ ਸੜਕ ਨੱਪੀ ਹੋਈ ਆ। ਇਸ ਕਰਕੇ ਹੁਣ ਮ- ਪੁਲਿਸ ਮਹਿਕਮੇ ਨੂੰ ਵੀ ਲੋਕ ਜਾ ਕੇ ਸ਼ਿਕਾਇਤ ਕਰਦੇ ਆ, ਕਾਰਪੋਰੇਸ਼ਨ 'ਚ ਵੀ ਲੋਕ ਕਹਿੰਦੇ ਆ, ਸਾਨੂੰ ਵੀ ਲੋਕ ਕਹਿੰਦੇ ਆ। ਆਪਾਂ ਕੋਈ ਦਾਇਰਾ ਹੁੰਦਾ ਵਾ ਹਰ ਚੀਜ਼ ਦਾ। ਸਿਵਲ ਹਸਪਤਾਲ ਨੂੰ ਰਸਤਾ ਇਹ ਆ, ਸੀਐਮਸੀ ਨੂੰ ਰਸਤਾ ਇਹ ਆ, ਜਦੋਂ ਗੱਡੀ 'ਚ ਹੂਟਰ ਵੱਜਦੇ ਜਾਂਦੇ ਆ ਤਾਂ ਕੋਈ ਬੰਦੇ ਦਾ ਧਿਆਨ ਨਹੀਂ ਹੁੰਦਾ ਵੀ ਐਮਰਜੈਂਸੀ ਐਂਬੂਲੈਂਸ ਦਾ ਕੋਈ ਮਤਲਬ ਆ। ਜਦੋਂ ਐਮਰਜੈਂਸੀ ਦੇ ਵਿੱਚ ਕੋਈ ਪੇਸ਼ੈਂਟ ਹੁੰਦਾ ਵਾ ਤਾਂ ਉਹਨੂੰ ਲੋਕ ਤਾਂ ਰਾਹ ਦਿੰਦੇ ਆ ਆਪ ਵੀ ਚਲੋ ਯਾਰ, ਪਹਿਲਾਂ ਇਹਨੂੰ ਨਿਕਲਣ ਦਿਓ। ਪਰ ਇਸ ਇਸ ਇਲਾਕੇ ਦੇ ਵਿੱਚ ਬਿਲਕੁਲ ਅਸਰ ਨਹੀਂ ਸੀਗਾ। ਅੱਜ ਇਹ ਕਾਰਪੋਰੇਸ਼ਨ ਤੇ ਸਾਰੀ ਪੰਜਾਬ ਪੁਲਿਸ ਤੇ ਟ੍ਰੈਫਿਕ ਪੁਲਿਸ ਸਾਰਿਆਂ ਨੇ ਇਲਾਕੇ ਯੈਲੋ ਲਾਈਨ ਲਾਤੀ, ਉਹਦੇ ਅੰਦਰ ਰਹਿ ਕੇ ਕੰਮ ਕਰਨ ਜਿਹਨੇ ਕਰਨਾ ਵਾ। ਜਿਹੜਾ ਯੈਲੋ ਲਾਈਨ ਤੋਂ ਬਾਹਰ ਆਊਗਾ, ਉਹਦਾ ਸਮਾਨ ਨਹੀਂ ਮੁੜ ਕੇ ਮਿਲਣਾ।